ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਗਿਆਣਾ, ਬੱਗਿਆਣਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਇਹਦੇ ਜਿਹੜਾ ਨਾਲ ਦਾ ਪਿੰਡ ਆ ਉਹ ਕੋਟ ਸੁਖੀਆ ਹੈ ਤੇ ਦੂਜੇ ਪਾਸੇ ਇੱਕ ਪਿੰਡ ਇਹਦੇ ਨੇੜੇ ਜਿਉਣ ਵਾਲਾ ਵੀ ਹੈ। ਤੇ ਬੱਗਿਆਣੇ ਤੋਂ ਜਿਉਣ ਵਾਲੇ ਵਾਲੀ ਸੜਕ ਦੇ ਉੱਤੇ ਬਾਈ ਜੀ ਹੋਰਾਂ ਦਾ ਘਰ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਹੋਰੀ, ਮੇਨ ਕਿੱਤਾ ਇਹਨਾਂ ਦਾ ਖੇਤੀਬਾੜੀ ਹੈ, ਮਤਲਬ ਜ਼ਿਆਦਾ ਖੇਤੀਬਾੜੀ ਕਰਦੇ ਆ। ਗੱਲਾਂ ਬਾਤਾਂ ਬਾਈ ਨਾਲ ਕੀਤੀਆਂ ਤਾਂ ਪਤਾ ਲੱਗਾ ਵੀ 50 ਕਿੱਲਿਆਂ ਤੱਕ ਜਿਹੜਾ ਉਹ ਖੇਤੀਬਾੜੀ ਬਾਈ ਜੀ ਹੋਰੀ ਕਰਦੇ ਆ, ਪਰ ਪਸ਼ੂ ਜਿਹੜੇ ਆ ਉਹ ਘਰ ਦੀ ਲੋੜ ਵਾਸਤੇ ਹੀ ਰੱਖੇ ਹੋਏ ਆ। ਅੱਜ ਦੀ ਵੀਡੀਓ ਦੀ ਇਹ ਝੋਟੀ, ਇਹ ਮੱਝ ਸਾਹਮਣੇ ਤੁਸੀਂ ਦੇਖ ਰਹੇ ਹੋ, ਵਿਕਾਊ ਹੈ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਇਹ ਝੋਟੀ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ, ਆ ਕੇ ਦੇਖਣਾ, ਪਸ਼ੂ ਦੀ ਹਰੇਕ ਪੱਖ ਤੋਂ ਨਿਰਖ ਪਰਖ ਕਰਨੀ ਉਹ ਤੁਹਾਡਾ ਕੰਮ ਹੈ। ਬਾਹਰੀ ਤੌਰ ਤੇ ਜਿੱਦਾਂ ਦੀ ਦਿਸੂਗੀ ਉਹ ਮੇਰੀ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਦੱਸ ਦਿਆਂ। ਦੋ ਹੀ ਨਗ ਹੈ ਘਰ ਦੇ ਵਿੱਚ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਸਿਰਫ ਘਰ ਦੀ ਲੋੜ ਵਾਸਤੇ ਰੱਖੇ ਹੋਏ ਪਸ਼ੂ ਹੈ ਤੇ ਇਹਨਾਂ ਚੋਂ ਇਹ ਝੋਟੀ ਵਿਕਾਊ ਹੈ। ਆਓ ਜਾਣਕਾਰੀ ਬਾਈ ਤੋਂ ਲਈਏ ਤੇ ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਮ ਦੱਸ ਦਿਓ ਬਾਈ ਆਪਣਾ।
ਦਰਸ਼ਨ ਸਿੰਘ ਜੀ।
ਦਰਸ਼ਨ ਬਾਈ, ਅੱਜ ਆਪਾਂ ਇੱਕ ਝੋਟੀ ਵੇਚਣ ਲੱਗੇ ਹੋ, ਘਰ ਦੀ ਆਪਣੇ ਇਹ?
ਹਾਂਜੀ, ਘਰ ਦੀ ਹੈ ਜੀ।
ਠੀਕ ਹੈ। ਸੂਆ ਇਹਦਾ ਕਿੰਨਵਾਂ ਬਾਈ?
ਪਹਿਲਾ ਹੈ ਜੀ, ਪਹਿਲਣੀ ਹੈ ਜੀ।
ਪਹਿਲਣੀ ਆ। ਉਮਰ ਤਾਂ ਜਾਣੀ ਇਹ ਪੱਕ ਕੇ ਹੀ ਬਣੀ ਲੱਗਦੀ ਹੈ ਹਨਾ?
ਹਾਂਜੀ, ਉਮਰ ਥੋੜ੍ਹੀ ਜਿਹੀ ਵੱਡੀ ਹੋ ਕੇ ਬਣੀ ਹੈ ਜੀ।
ਠੀਕ ਹੈ। ਅੱਛਾ ਬਾਈ, ਕਿੰਨੇ ਦਿਨ ਲਊਗੀ ਹਜੇ ਸੂਣ ਚ ਅੰਦਾਜ਼ਾ?
ਸੂਣ ਚ ਲੈ ਜੂਗੀ 5-6 ਕੁ ਦਿਨ ਜੀ ਅੰਦਾਜ਼ਾ।
5-6 ਦਿਨ ਹਜੇ ਅੰਦਾਜ਼ਾ ਲੈ ਜੂਗੀ।
ਹਾਂਜੀ।
ਰੇਟ ਇਹਦਾ ਆਪਾਂ ਕੀ ਰੱਖਦੇ ਹੋ, ਡਿਮਾਂਡ ਕੀ ਕਰਦੇ ਹੋ?
ਰੇਟ ਇਹਦਾ 1.15 ਰੱਖਦੇ ਆ ਜੀ।
1,15,000।
ਹਾਂਜੀ।
ਠੀਕ ਹੈ, ਖੋਲੋ ਬਾਈ, ਇਹਨੂੰ ਤੋਰ ਕੇ ਦਿਖਾਈਏ। ਦੋਸਤੋ, 1,15,000 ਰੇਟ ਹੈ। ਰੇਟ ਹਮੇਸ਼ਾ ਮਾਲਕ ਆਪਦੀ ਮਰਜ਼ੀ ਨਾਲ ਕਰਦਾ ਹੈ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਸੂਆ ਪਹਿਲਾ ਹੈ, ਪਰ ਉਮਰ ਪੱਕ ਕੇ ਇਹ ਝੋਟੀ ਜਿਹੜੀ ਉਹ ਸੂ ਰਹੀ ਹੈ। ਕਈ ਵਾਰਾਂ ਜਿਵੇਂ ਮੈਂ ਪਹਿਲਾਂ ਦੱਸਿਆ ਮੇਨ ਕਿੱਤਾ ਖੇਤੀਬਾੜੀ ਹੈ, ਤਾਂ ਰੁਚੀ ਖੇਤੀਬਾੜੀ 'ਚ ਹੀ ਹੈ ਬਾਈ ਹੋਰਾਂ ਦੀ, ਪਸ਼ੂਆਂ ਵਾਲੇ ਪਾਸੇ ਬਹੁਤਾ ਸ਼ੌਂਕ ਨਹੀਂ ਹੈਗਾ। ਹਵਾਨਾ ਤੁਸੀਂ ਇੱਥੋਂ ਦੇਖ ਸਕਦੇ ਹੋ ਸਾਹਮਣੇ, ਹਾਲਾਂਕਿ ਸੂਰਜ ਪੈ ਰਿਹਾ, ਜਦੋਂ ਵਾਪਸ ਮੁੜੂਗੀ ਉਦੋਂ ਵੀ ਤੁਹਾਨੂੰ ਹਵਾਨਾ ਦਿਸ ਜਾਣਾ। ਢਾਂਚਾ ਝੋਟੀ ਦਾ ਤੁਹਾਡੇ ਸਾਹਮਣੇ ਦੋਸਤੋ, ਸਿੰਗ ਕੁੰਡਿਆਂ ਦੀ। ਸੋ ਦੋਸਤੋ, ਸਿੰਗ ਫੇਰ ਦੇਖ ਸਕਦੇ ਹੋ, ਸੋਹਣੀ ਝੋਟੀ ਹੈ। ਹਵਾਨਾ ਹੁਣ ਤੁਸੀਂ ਦੇਖ ਲਓਗੇ ਇਹਦਾ, ਇਹ ਰੁੱਖ ਹੈ ਦੋਸਤੋ ਇਹਦੇ ਹਵਾਨੇ ਦਾ ਇਸ ਟਾਈਮ ਦਾ। ਚੌਰਸ ਹਵਾਨਾ ਰੱਖੂਗੀ, ਚੌੜਾ ਕੱਢੂਗੀ ਹਵਾਨਾ। ਹੁਣ ਵੀ ਤੁਸੀਂ ਇਹਦਾ ਹਵਾਨਾ ਦੇਖਿਓ ਜਦੋਂ ਇਹ ਆਸੇ-ਪਾਸੇ ਨੂੰ ਜਾਂਦੀ ਹੈ। ਬਾਈ ਉਧਰੋਂ ਹੱਕ ਦਿਓ ਮਾੜਾ ਜਿਹਾ। ਸੋ ਦੇਖਦੇ ਹਾਂ ਦੋਸਤੋ, ਬਾਈ ਇਧਰੋਂ ਸਾਈਡ ਨੂੰ ਕਰ ਦੂਗਾ ਤੇ ਉਹਦੇ ਨਾਲ ਤੁਹਾਨੂੰ ਇਹਦੇ ਹਵਾਨੇ ਦੀ ਜੱਜਮੈਂਟ ਹੋ ਜੂਗੀ। ਪੂਛ ਛੱਡ ਦਿਓ ਬਾਈ ਭਾਵੇਂ। ਸੋ ਹੁਣ ਹਵਾਨਾ ਤੁਸੀਂ ਦੇਖ ਸਕਦੇ ਹੋ। ਸੋ ਇਹ ਰੁੱਖ ਆ ਦੋਸਤੋ। ਬਾਕੀ ਹਰੇਕ ਐਂਗਲ ਤੋਂ ਪਸ਼ੂ ਦੀ ਜਾਂਚ ਪਰਖ ਤੁਸੀਂ ਕਰੋਗੇ, ਤੁਹਾਡਾ ਕੰਮ ਆ ਕੇ ਦੇਖਣਾ, ਪਸ਼ੂ ਦੀ ਤਸੱਲੀ ਕਰਨਾ। ਮੈਂ ਤੁਹਾਨੂੰ ਅੱਜ ਦੀ ਵੀਡੀਓ ਚ ਇੱਕ ਇਹ ਝੋਟੀ ਜਿਹੜੀ ਉਹ ਦਿਖਾਤੀ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਦੋਸਤੋ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਦਰਸ਼ਨ ਸਿੰਘ ਬਾਈ ਜੀ ਹੋਰਾਂ ਦਾ ਨਾਮ ਹੈ ਤੇ ਜਿਉਣ ਵਾਲੇ ਵਾਲੀ ਸੜਕ ਦੇ ਉੱਤੇ ਖੇਤਾਂ ਦੇ ਵਿੱਚ ਘਰ ਬਾਈ ਹੋਰਾਂ ਦਾ। ਧੰਨਵਾਦ।